ਦੁੱਧ ਸਹੀ ਜਿਹੜਾ ਬਾਈ ਚਵਾ ਦਾਂਗੇ ਆਪਾਂ ਬਾਈ ਬਾਰਾਂ ਕਿਲੋ ਹਨਾ।
ਬਾਈ ਬਾਰਾਂ ਕਿਲੋ। ਹਾਂਜੀ
ਕੋਈ ਵੀ ਬੰਦਾ ਚੋਈ ਚੱਲੇ ਆਪਣੇ ਕੋਲੇ ਆ ਕੇ ਹਨਾ।
ਹਾਂਜੀ ਹਾਂਜੀ ਹਾਂਜੀ। ਆਦੀ ਦੋ ਟਾਈਮ ਚੋ ਕੇ ਇੱਕ ਨਾਲ ਹੁਣ ਵੀਡੀਓ ਚਵਾਤੀ ਆ, ਸ਼ਾਮ ਨੂੰ ਅਗਲਾ ਫੇਰ ਆ ਕੇ ਆਪਦੀ ਤਸੱਲੀ ਕਰਕੇ ਲੈ ਜਾਵੇ।
ਹਾਂ, ਤਸੱਲੀ ਕਰਕੇ ਲੈ ਲਵੇ ਹਨਾ, ਫੇਰ ਵੀ ਬੰਦਾ ਕਹੇ ਹਨਾ।
ਜੇ ਸ਼ਾਮ ਨੂੰ ਨਾ ਬਣੀ ਹੋਵੇ ਇੰਨਾ ਫਿਰ ਵੀ ਹੈ ਜੀ। ਹਾਂਜੀ।
ਬਾਕੀ ਮਨਦੀਪ ਆਪਣਾ ਇਹ ਵੀ ਹੁੰਦਾ ਹਨਾ, ਆਪਾਂ ਬਾਹਲਾ ਰੇਟ ਵਧਾ ਕੇ ਨਹੀਂ ਪੈਂਹਠ ਹਜ਼ਾਰ ਕਰਕੇ ਵਾ ਪੰਜ ਚਾਰ ਹਜ਼ਾਰ ਘਟਾਈ ਚੱਲੀਏ ਕਿ ਨਹੀਂ,
ਨਹੀਂ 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 ਬਸ ਉਹਨਾਂ ਕੋ ਮੰਗੋ ਜਿੰਨੇ ਲੈਣੇ ਆ ਜੀ।
ਜਿੰਨੇ ਲੈਣੇ ਆਪਾਂ ਹਨਾ ਬਾਈ।
ਹਾਂ ਬਾਈ।
ਜਿਵੇਂ ਗਰਮੀ 'ਚ ਥੋੜਾ ਹੁੰਦਾ ਡਰ ਹਨਾ, ਹੁਣ ਤਾਂ ਇਹਨਾਂ ਦੀ ਜਿੰਨੀ ਸੇਵਾ ਕਰ ਲਾਂਗੇ ਬਾਈ ਦੁੱਧ ਵਧਣਾ ਹੀ ਹੈ ਕਿ ਨਹੀਂ, ਰੁੱਤ ਆ ਹਨਾ
ਹਾਂਜੀ ਹਾਂਜੀ। ਹੁਣ ਤਾਂ ਬਈ ਇਹਨਾਂ ਦੀ ਰੁੱਤ ਆ ਵੀਰੇ। ਹਾਂਜੀ। ਉਹ ਅਗਲਾ ਪਹਿਲਾ ਲਾ ਲੇ, ਦੂਜਾ ਲਾ ਲੇ ਜੀ ਹਨਾ।
ਜੀ ਬਾਈ।
ਤੇ ਇਹਦਾ ਮੁੱਲ ਹੈਗਾ ਜੀ ਤੀਹ ਹਜ਼ਾਰ, ਆਪਾਂ ਛੱਬੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਛੱਬੀ ਹਜ਼ਾਰ ਦੀ ਦੇ ਦਾਂ।
ਤੇ ਵੀਹਾਂ ਦਿਨਾਂ ਦੀ ਕੱਚੀ ਆ ਜੀ, ਬਸ ਇਹ ਸਾਂਭਣ ਵਾਲੀ ਹੈ ਇਕੱਲੀ। ਇਹ ਵੀਰੇ ਪਹਿਲੇ ਸੂਏ ਵੱਛੀ ਸੂਈ ਆ, ਮੂੰਹੋਂ ਦੋ ਦੰਦ ਆ ਜੀ ਹਜੇ।
ਠੀਕ ਹੈ ਬਾਈ, ਦੰਦਾਂ 'ਚ ਬਾਈ ਹਨਾ।
ਹਾਂਜੀ ਬਾਈ। ਸੀਲ ਸਾਊ, ਥਣ ਦੀ, ਦੁੱਧ ਦੀ ਧਾਰ ਦੀ, ਸਾਰੇ ਕਾਹੇ ਦੀ ਆਪਣੀ ਗਾਰੰਟੀ ਹੋਊਗੀ ਜੀ।
ਠੀਕ ਹੈ ਬਾਈ,
ਦੁੱਧ ਦੇ ਥੱਲੇ ਜਿਹੜਾ ਕੰਡੇ ਤੇ ਤੋਲਣ ਵਾਲਾ ਬਾਰਾਂ ਕਿਲੋ ਆ ਜੀ।
ਠੀਕ ਹੈ ਬਾਈ।
ਇੱਕ ਤਾਂ ਬੋਲਣ ਵਾਲਾ ਹੁੰਦਾ, ਇੱਕ ਤੋਲਣ ਵਾਲਾ ਹੁੰਦਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਵੀਰੇ ਮਨਦੀਪ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ, ਦੋਨਾਂ ਦੇ ਰੇਟ ਬਿਲਕੁਲ ਜਾਇਜ਼ ਜਿਹੇ ਰਹਿਣੇ ਆ, ਕਿਉਂਕਿ ਇਹ ਬਾਈ ਦੀ ਖਾਸੀਅਤ ਆ, ਜਾਨਵਰ ਇਹਦੇ ਕੋਲੇ ਸਾਫ ਸੁਥਰਾ ਹੁੰਦਾ ਏ ਤੇ ਰੇਟ ਬਿਲਕੁਲ ਉਨਾ ਕਾ ਮੁਨਾਫੇ ਵਾਲਾ ਹੀ ਹੁੰਦਾ, ਕੋਈ ਬਾਹਲਾ ਨਹੀਂ ਬਈ ਵੀਹ ਪੱਚੀ ਹਜ਼ਾਰ ਦਾ ਓਲਾ ਹੋਊਗਾ, ਉਹ ਪੰਜ ਚੌਕੇ ਦਾ ਓਲਾ ਹੁੰਦਾ ਏ। ਤੇ ਮਨਦੀਪ ਵੀਰੇ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਨਦੀਪ ਬਾਈ ਅੱਜ ਆਪਣੇ ਕੋਲੇ ਟੋਟਲ ਨਗ ਹੈਗੇ ਆ ਬਾਈ ਦੋ ਹਨਾ।
ਹਾਂਜੀ, ਦੋ ਆ
ਤੇ ਮਨਦੀਪ ਸਭ ਤੋਂ ਪਹਿਲਾਂ ਜਿਹੜੀ ਤਾਜੀ ਸੂਈ ਆ ਇਹਦੇ ਬਾਰੇ ਦੱਸ ਦੀ ਬਾਈ, ਕਿੰਨਵਾਂ ਸੂਆ ਸੂਈ ਆ, ਕਿੰਨੇ ਕ ਟਾਈਮ ਦਾ ਸੂਆ ਏ, ਕਿੰਨਾ ਕੁ ਦੁੱਧ ਹੁੰਦਾ ਬਾਈ ਇਹਦੇ ਥੱਲੇ?
ਵੀਰੇ। ਹਾਂਜੀ, ਇਹ ਵੀਰੇ ਪਹਿਲੇ ਸੂਏ ਵੱਛੀ ਸੂਈ ਆ, ਮੂੰਹੋਂ ਦੋ ਦੰਦ ਆ ਜੀ ਹਜੇ।
ਠੀਕ ਹੈ ਬਾਈ, ਦੰਦਾਂ 'ਚ ਆ ਬਾਈ ਹਨਾ।
ਹਾਂਜੀ ਬਾਈ। ਸੀਲ ਸਾਊ, ਥਣ ਦੀ, ਦੁੱਧ ਦੀ ਧਾਰ ਦੀ, ਸਾਰੇ ਕਾਹੇ ਦੀ ਆਪਣੀ ਗਾਰੰਟੀ ਹੋਊਗੀ ਜੀ।
ਠੀਕ ਹੈ ਬਾਈ,
ਦੁੱਧ ਦੇ ਥੱਲੇ ਜਿਹੜਾ ਕੰਡੇ ਤੇ ਤੋਲਣ ਵਾਲਾ ਬਾਰਾਂ ਕਿਲੋ ਆ ਜੀ।
ਠੀਕ ਹੈ ਬਾਈ,
ਇੱਕ ਤਾਂ ਬੋਲਣ ਵਾਲਾ ਹੁੰਦਾ, ਇੱਕ ਤੋਲਣ ਵਾਲਾ ਹੁੰਦਾ ਜੀ।
ਠੀਕ ਹੈ ਬਾਈ,
ਅਗਲਾ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ।
ਠੀਕ ਹੈ ਬਾਈ।
ਬਾਕੀ ਫੇਸਬੁੱਕ ਚੰਗਾ ਹੀ ਹੋਵੇ ਤੇ ਲਓ ਦੇਖੋ ਜੀ।
ਹਾਂ ਸੋਹਣੀ ਆ ਹਨਾ ਬਾਈ।
ਹਾਂਜੀ ਬਾਈ।
ਤੇ ਤੋਰ ਮਨਦੀਪ ਇਹਨੂੰ ਇੱਕ ਵਾਰੀ ਹਨਾ, ਤੇ ਥੋੜਾ ਜਿਵੇਂ ਠੰਡ ਕਰਕੇ ਨਵਾਉਣ ਨਮੂਣ ਤੇ ਪਸ਼ੂ ਜੱਕਦਾ ਬੰਦਾ। ਇਹ
ਹਾਂ ਬਾਈ, ਨੇ ਨਵਾਏ ਨਹੀਂ ਆਪਾਂ, ਤਲਿਆਰੇ ਵੀ ਨਹੀਂ ਬਦਲੇ ਬੁਦਲੇ ਹੋਏ।
ਆਹ ਦੇਖੋ ਤੁਸੀਂ ਹਨਾ, ਬਾਕੀ ਫੇਸ ਕੁਆਲਿਟੀ, ਬਾਕੀ ਜਦੋਂ ਦੰਦਾਂ ਜਾਂਦਾ ਬਾਈ ਇਹਦਾ ਮਤਲਬ ਪਤਾ ਲੱਗ ਹੀ ਗਿਆ ਹਨਾ।
ਹਾਂਜੀ ਬਾਈ। ਹਾਂ ਹਾਂ ਜੀ, ਪਹਿਲਾਂ ਨੂੰ ਬਹਿਣਾ ਬਾਈ। ਹਾਂਜੀ ਹਾਂਜੀ।
ਇਹ ਆਹ ਦੇਖੋ ਤੁਸੀਂ ਆਰਡਰ ਆਰਡਰ ਬਾਕੀ ਸੋਹਣਾ ਬਾਈ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਤਾਂ ਬਾਈ ਪੂਰੀ ਫੁੱਲ ਆਈ, ਵਧੀਆ ਗਾਰੰਟੀ ਹੋਊਗੀ ਬਾਈ ਆਪਣੀ ਚਵਾਈ ਵੱਲੋਂ ਵੀ, ਤੇ ਬਾਕੀ ਧਾਰ ਵੱਧ ਘੱਟ ਹੋਵੇ ਕੋਈ ਕੋਈ ਥਣ 'ਚ ਖਰਾਬੀ ਹੋਵੇ, ਸਾਰੇ ਕਾਹੇ ਵੱਲੋਂ।
ਚਵਾਈ ਬਾਈ ਬਾ ਠੀਕ ਆ ਨਾ ਬਾਈ, ਬਾ ਠੀਕ ਆ ਨਾ ਬਾਈ। ਹੂੰ ਬਾਕੀ ਤੋਰੇ ਤਾਰੇ ਵੱਲੋਂ ਇੱਕ ਨੰਬਰ ਹਨਾ ਬਾਈ।
ਹਾਂਜੀ ਹਾਂਜੀ ਬਾਈ।
ਬੱਚਾ ਬਾਈ ਦੇ ਗਈ ਇਹ ਬੱਚਾ ਹਨਾ।
ਬੱਚਾ ਬੱਚਾ ਬਾਈ ਇਹਦਾ
ਤੇ ਮਨਦੀਪ ਬਾਰਾਂ ਕਿੱਲੋ ਦੁੱਧ ਬਾਈ ਹਨਾ, ਤੇ ਦੁੱਧ ਵੀ ਸਮਝ ਲੈ ਜਿਵੇਂ ਸੂਆ ਹੋਇਆ ਹੀ ਆ ਹਨਾ, ਕੋਈ ਐਵੇਂ ਦੁੱਧ ਤੇ ਆਈ ਵੀ ਹੋਈ ਆ ਕਿ ਨਹੀਂ ਕੋਈ ਸੱਜਣ।
ਦੁੱਧ ਬਾਰਾਂ ਕਿਲੋ ਬਾਈ। ਹਾਂ ਹਾਂਜੀ ਹਾਂਜੀ ਹਾਂਜੀ। ਬਾਕੀ ਨਾ ਬਾਈ ਸੇਵਾ ਉਹਨਾਂ ਦੇ ਹੈ ਨਹੀਂ ਸੀ ਜਿੱਥੋਂ ਲਈ ਆਪਾਂ।
ਠੀਕ ਹੈ ਬਾਈ,
ਦੁੱਧ ਸੋਲਾਂ ਸਤਾਰਾਂ ਕਿਲੋ ਕਰੂਗੀ, ਇਹਦਾ ਭੁੱਖੀ ਮਾਰੀ ਸੀ ਸਮਝ ਲਓ।
ਠੀਕ ਹੈ ਬਾਈ। ਤੇ ਬਾਈ ਬਾਰਾਂ ਕਿੱਲੋ ਦੁੱਧ ਤੇ ਆਪਾਂ ਕੀ ਭਾਅ ਦੇਣੀ ਹੈ ਬਾਈ ਇਹ?
ਅੱਜ ਬਾਈ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇਣੀ ਹੈ ਹਨਾ ਬਾਈ।
ਹਾਂਜੀ
ਤੇ ਮਨਦੀਪ ਆ ਜਾ ਬਾਈ, ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਤੇ ਬਾਈ।
ਇਹ ਮੈਂ ਕਹਿੰਦਾ ਬਈ
ਦੂਸਰੀ ਇਹ ਵੀ ਬਾਈ ਘੱਟ ਸੰਭਾਈ ਵਾਲੇ ਘਰੋਂ ਲਈ ਆ।
ਠੀਕ ਹੈ ਬਾਈ।
ਹੁਣ ਸੂਆ ਅਗਲਾ ਪਹਿਲਾ ਲਾ ਲੇ, ਦੂਜਾ ਲਾ ਲੇ ਜੀ, ਹਨਾ।
ਜੀ ਬਾਈ।
ਤੇ ਇਹਦਾ ਮੁੱਲ ਹੈਗਾ ਜੀ ਤੀਹ ਹਜ਼ਾਰ, ਆਪਾਂ ਛੱਬੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਤੇ ਵੀਹਾਂ ਦਿਨਾਂ ਦੀ ਕੱਚੀ ਹੈ ਜੀ, ਬਸ ਇਹ ਸਾਂਭਣ ਵਾਲੀ ਹੈ ਇਕੱਲੀ।
ਛੱਬੀ ਹਜ਼ਾਰ ਦੀ ਦੇ ਦਾਂ। ਲਓ ਵੀ ਹਨਾ, ਤੇ
ਹਾਂਜੀ, ਲਓ ਜੀ ਥਣ ਭਾਂਡੇ
ਆਹ ਦੇਖੋ ਹਨਾ ਬਈ, ਵੀਹਾਂ ਦਿਨਾਂ ਦੀ ਕੱਚੀ ਆ। ਮੈਂ ਕਹਿੰਦਾ ਮਨਦੀਪ ਪੈਸੇ ਦੁੱਗਣੇ ਵੀ, ਬਾਕੀ ਬਾਈ ਕੋਈ ਵੱਛੀ ਲੈ ਲੈਂਦਾ ਉਹ ਵੀ ਤੀਹ ਪੈਂਤੀ ਹਜ਼ਾਰ ਦੀ ਆਉਂਦੀ ਹੈ ਕਿ ਨਹੀਂ?
ਜਿਹੜਾ ਸਾਂਭਲੇ ਪੈਸੇ ਦੁੱਗਣੇ ਕਰ ਲੂਗਾ ਜੀ, ਵੱਛੀ ਲੈ ਲੈਂਦਾ ਜੀ। ਹਾਂਜੀ ਹਾਂਜੀ,
ਇਹ ਤਾਂ ਸਮਝ ਲੈ ਜੇ ਵੀਹ ਦਿਨ ਤਾਂ ਮਹੀਨਾ ਸਾਂਭ ਗਈ ਹਨਾ, ਤੇ ਕਿਆ ਬਾਤਾਂ ਬਣ ਜਾਣੀ ਹਨਾ।
ਬਸ ਬਸ ਸਹੀ, ਹਾਂਜੀ ਸਹੀ ਗੱਲ ਹੈ ਜੀ।
ਤੋਰੀ ਮਨਦੀਪ ਬਾਈ ਆਪਾਂ ਤੋਰਾ ਤਾਰਾ ਦਿਖਾ ਦਈਏ ਕਰੀ ਹਨਾ।
ਹਾਂਜੀ
ਤੇ ਬਾਕੀ ਉਹ ਮੇਰੇ ਹਿਸਾਬ ਨਾਲ ਬਾਈ ਲੇਵਾ ਕਰ ਗਈ ਸਟਾਰਟ ਹਨਾ, ਬਣਾਉਣ ਲੱਗ ਗਈ ਹਨਾ, ਨਖਾਮ ਵਾਲੀ ਆ ਪੂਰੀ ਐਨ ਤੇ ਬਿਲਕੁਲ ਹਨਾ ਬਾਈ।
ਹਾਂ ਬਈ, ਪੂਰੀ ਵੱਡੀ ਵੈੜ ਆ ਬਈ, ਉਹ ਛੋਟੀ ਨੀ ਗੀ।
ਮੋੜ ਦੀ ਬਾਈ ਇਹਨੂੰ।
ਹੁਣ ਜਾਊਗੀ ਗੋਲੀ ਵਾਂਗੂ ਇਧਰੋਂ।
ਹਾਂ, ਉਹ ਕਈ ਵਾਰੀ ਦਾਣੇ ਦੱਪੇ ਤੋਂ ਪਸ਼ੂ ਨਾ ਕਰਦਾ ਏ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਬਾਈ ਆਪਾਂ ਕੀਤਾ ਇਹ ਤੀਹ ਹਜ਼ਾਰ ਹਨਾ, ਛੱਬੀ ਹਜ਼ਾਰ ਦੀ ਦੇ ਦਾਂਗੇ ਹਨਾ।
ਇਹ ਬਈ ਮੁੱਲ ਤੀਹ ਹਜ਼ਾਰ ਛੱਬੀ ਹਜ਼ਾਰ ਚ ਦੇ ਦਾਂਗੇ ਬਈ।
ਹਾਂ, ਉਹਦੇ ਚ ਜਿਹੜਾ ਚਾਰ ਹਜ਼ਾਰ ਛੱਡ ਤਾਂ ਭਲਾ ਕੋਈ ਕਿਰਾਇਆ ਮੰਨ ਲਓ ਕੋਈ ਗੱਲ ਕਿ ਨਹੀਂ, ਜਿਵੇਂ ਮਰਜ਼ੀ ਮੰਨ ਲਓ।
ਹਾਂ, ਜੋ ਮਰਜ਼ੀ ਮੰਨ ਲਓ।
ਤੇ ਮਨਦੀਪ ਬਾਈ ਇਹਦੀਆਂ ਆਪਾਂ ਮਰਾ ਦਈਏ ਧਾਰਾਂ ਬਾਈ ਇਹਦੀਆਂ ਹਨਾ।
ਇਹ ਚੋਈ ਦਿੰਨੇ ਬਈ ਆਪਾਂ
ਲਿਆ ਬਾਈ ਬਾਲਟੀ ਹਨਾ, ਬਾਈ ਕਹਿੰਦਾ ਚੋ ਕੋਈ ਦਿਖਾ ਦਿੰਦੇ ਆਪਾਂ। ਹੁਣ ਤਾਂ ਮਨਦੀਪ ਜਿਵੇਂ ਸਵੇਰ ਦਾ ਮੌਸਮ ਜਾਂ ਦੁਪਹਿਰੇ ਦਾ ਖੰਡ ਦੀ ਬਹੁਤ ਹੋ ਗਈ ਹਨਾ, ਨਵਾ ਨਵਾਈ ਤੋਂ ਹਨਾ ਬਾਅਦ।
ਪੂਰੀ ਪੂਰੀ ਬਈ ਪੂਰੀ। ਹਾਂ, ਆਹ ਤਾਂ ਠੰਡ ਕਰਕੇ ਨਹੀਂ ਨਵਾਈ ਬਈ ਉਵੇਂ,
ਹੂੰ ਹਾਂ
ਨਹੀਂ ਤਾਂ ਵੱਛੀ ਦਾ ਪੂਰੀ ਟੌਪ ਦੀ ਬੰਦ।
ਹਾਂ
ਬਾਕੀ ਥਣਾ ਥੁਣਾ ਚੰਗੀ ਆ ਬਈ।
ਹੂੰ
ਬਾਕੀ ਭਾਜ ਆ ਬਈ ਯਾਰ, ਆਹ ਭਾ ਕਿਤੇ ਮਿਲਦਾ ਨਹੀਂ ਉਵੇਂ।
ਆ ਜਾ। ਹਾਂ,
ਹਾਂ
ਬਾਕੀ ਮੇਰੇ ਹਿਸਾਬ ਨਾਲ ਤੁਸੀਂ ਆ ਦਸ ਪੰਦਰਾਂ ਮਿੰਟ ਲੇਟ ਹੋ ਗਏ ਬਾਈ, ਇਹ ਧਾਰ ਨੂੰ ਵੀ ਕਰੀ ਜਾਂਦੀ ਹੈ ਹਨਾ।
ਹਾਂ, ਕਰੀ ਜਾਂਦੀ ਬਈ। ਹਾਂ
ਦੁੱਧ ਵਾਲਾ ਪਸ਼ੂ ਦਾ ਸਹੀ ਮਤਲਬ ਇਹੀ ਹੁੰਦਾ ਕਿ ਨਹੀਂ?
ਹਾਂਜੀ ਹਾਂਜੀ ਬਈ। ਲੈ ਬਈ ਧਾਰ ਦਿਖਾ
ਹੂੰ ਚੋਣ ਦੇਖੋ ਹਨਾ,
ਉਹਨਾਂ ਜੀ ਦਾ।
ਇਹ ਬਿਲਕੁਲ ਕੁਛ ਨਹੀਂ ਹਨਾ, ਪੂਰ ਛਿੱਟਾ ਨਹੀਂ ਹਨਾ।
ਨਹੀਂ ਨਹੀਂ, ਭੂਰ ਛਿੱਟਾਂ ਦੀ ਗਾਰੰਟੀ ਹੋਊਗੀ ਬਈ ਆਪਣੀ।
ਹੂੰ ਬਾਕੀ ਮਨਦੀਪ ਬਾਈ, ਜਿਵੇਂ ਗਰਮੀ 'ਚ ਥੋੜਾ ਜਿਹਾ ਹੁੰਦਾ ਡਰ ਹਨਾ, ਹੁਣ ਤਾਂ ਇਹਨਾਂ ਦੀ ਜਿੰਨੀ ਸੇਵਾ ਕਰ ਲਾਂਗੇ ਬਾਈ ਦੁੱਧ ਵਧਣਾ ਹੀ ਹੈ ਕਿ ਨਹੀਂ?
ਹਾਂਜੀ ਹਾਂਜੀ। ਹੁਣ ਤਾਂ ਬਈ ਇਹਨਾਂ ਦੀ ਰੁੱਤ ਆ ਵੀਰੇ।
ਰੁੱਤ ਆ ਹਨਾ,
ਹਾਂਜੀ, ਜਿੰਨਾ ਬਈ ਇਹਨਾਂ ਤਾਂ ਜਿੰਨੀ ਸੇਵਾ ਕਰਨੀ ਨੇ ਉਹਨੇ ਦੁੱਧ ਕਰ ਜਾਣਾ ਜੀ।
ਕਰ ਜਾਣਾ ਹਨਾ।
ਹੂੰ
ਗਰਮੀ 'ਚ ਹਜੇ ਬੰਦਾ ਕਹਿੰਦਾ ਵੀ ਲੇਟੀ ਗਰਮ ਆ, ਹੁਣ ਤਾਂ ਲੇਟੀ ਲੂਟੀ ਪੈ ਜਾਵੇ, ਨਾਲ ਤਾਂ ਬੈੜ ਆਪਦਾ ਸੂਆ ਹੋਇਆ ਚੱਕ ਜੂਗੀ ਕਿ ਨਹੀਂ?
ਹਾਂਜੀ ਹਾਂਜੀ। ਸੂਆ ਚੱਕ ਜੂ, ਸਹੀ ਗੱਲ ਹੈ।
ਤੇ
ਪੰਤਾਲੀ ਦਿਨ ਹੁੰਦਾ ਜੀ ਪਹੂ ਦਾ, ਪੰਤਾਲੀ ਦਿਨ ਆਪਾਂ ਜ਼ੋਰ ਲਾ ਸਕਦੇ ਜਿੰਨਾ ਦੁੱਧ ਚੋਣਾ ਵਾ।
ਜਾਰ ਲਾ ਸਕਦੇ ਆ। ਹਾਂ,
ਜਿਹੜਾ ਪੰਤਾਲੀ ਦਿਨਾਂ ਦਾ ਦੁੱਧ ਕਰ ਗਿਆ ਪਹੂ ਕਰ ਗਿਆ ਜੀ।
ਕਰ ਗਿਆ ਬਾਈ। ਹਾਂ, ਕੀ ਚੋਣ ਜਾਣ ਹਨਾ ਬਈ।
ਬਾਕੀ ਦੁੱਧ ਚਿੱਟਾ ਹੀ ਮੱਝਾਂ ਵਰਗਾ ਉਵੇਂ, ਕੋਈ ਖੱਟਾ ਨਹੀਂ ਹੈ।
ਹਾਂ, ਬਾਕੀ ਉਹ ਵੀ ਪੋਲੀ ਲੱਗਦੀ ਹੈ ਬਾਈ ਧਾਰ ਹਨਾ।
ਪੋਲੀ ਪੋਲੀ ਬਈ ਧਾਰ ਪੋਲੀ ਮੋਟੀ ਹੈ ਜੀ ਉਵੇਂ।
ਹੂੰ। ਲਓ ਵੀ ਮਿੱਤਰ, ਜਿਹੜੇ ਦੇਖ ਲਓ, ਜਿਹੜੇ ਬੰਦੇ ਕਹਿੰਦੇ ਘੱਟ ਪੈਸੇ ਲਾਉਣੇ ਹਨਾ, ਤੇ ਹਾਂ ਹਾਂ
ਹਾਂਜੀ, ਬਾਕੀ ਵੈੜ ਆਈ ਹਜੇ ਬੰਨ ਵਾਲੀ ਅੱਗੇ, ਵਾਧੇ ਵਾਲੀ ਚੀਜ਼ ਆ, ਘਾਟੇ ਵਾਲੀ ਨਹੀਂ ਜੀ।
ਘਾਟੇ ਵਾਲੀ ਚੀਜ਼ ਨਹੀਂ ਹਨਾ।
ਹਾਂਜੀ,
ਬਾਕੀ ਬਈ ਮੇਰੇ ਹਿਸਾਬ ਨਾਲ ਗਾਂ ਵਾਲੇ ਸੂਏ ਨੇ ਪੂਰੀ ਟੌਪ ਦੀ ਗਾਂ ਬਣ ਜਾਣਾ ਕਿ ਨਹੀਂ?
ਪੂਰੀ ਜੀ ਪੂਰੀ। ਹਾਂ
ਕਈ ਵਾਰੀ ਬੰਦਾ ਵੈਸੇ ਪਹਿਲਣ ਕਹਿੰਦਾ ਜਦੋਂ ਦੰਦਾਂ 'ਚ ਹੀ ਦੋ ਦੰਦ ਆ ਕਿ ਨਹੀਂ, ਇਹਦਾ ਮਤਲਬ ਬਈ ਨਵਾਂ ਜਿਹਾ ਹਾਣ ਕੋਈ ਐਡਾ ਹੈ ਨਹੀਂ ਕਿ ਨਹੀਂ?
ਹਾਂਜੀ, ਦੋ ਦੰਦ ਹੈ ਜੀ, ਨਵਾਂ ਹਾਣ, ਸਹੀ ਗੱਲ ਹੈ ਜੀ।
ਆਮ ਆਪਾਂ ਦੇਖਦੇ ਹਾਂ ਬਾਈ ਚੈਨਲਾਂ ਤੇ ਪੈਂਤੀ ਚਾਲੀ ਹਜ਼ਾਰ ਦਾ ਬੱਚੀ ਦਾ ਹੀ ਮੰਗੀ ਜਾਂਦੇ ਆ ਕਿ ਨਹੀਂ?
ਬਾਈ ਆਰਾਮ ਨਾਲ ਖੁੱਲੇ ਡੁੱਲੇ, ਉਹੀ ਗੱਲ ਆ ਵੀ ਮੁੱਲ ਪੂਰਾ ਅਗਲਾ ਮੰਗਦੇ ਵੱਛੀ ਦਾ, ਇਹ ਸਮਝ ਲਓ ਵੱਛੀ ਆ ਹਜੇ, ਨਾਲੇ ਦੁੱਧ ਆ ਹੀ ਆਪਣੇ ਹਨਾ।
ਹਨਾ। ਹਾਂ, ਬੱਚੀ ਆ, ਦੁੱਧ ਵੀ ਦੇ ਹਨਾ।
ਹਾਂਜੀ, ਅਗਲਾ ਸਾਂਭ ਕੇ ਅਗਲੀ ਵਾਰ ਵੀ ਦੁੱਗਣੇ ਪੈਸੇ ਕਰ ਸਕਦਾ ਇਹਨੂੰ।
ਹਾਂ, ਬਾਕੀ ਜਾਤ ਬਰੀਡ ਸੋਹਣੀ ਆ, ਕੋਈ ਸੈਕਸਡ ਸੀਮਨ ਸੂਮਨ ਲਵਾ ਕੇ ਕੋਈ ਬੱਚਾ ਸੋਹਣਾ ਲੈਣਾ ਉਹ ਵੀ ਲੈ ਸਕਦਾ ਕਿ ਨਹੀਂ?
ਜਾਤ ਬਰੀਡ ਫੁੱਲ ਆ ਬਈ। ਹਾਂ, ਸੋਹਣਾ ਲੈਣਾ ਉਹ ਵੀ ਲੈ ਸਕਦਾ, ਸਹੀ ਗੱਲ ਹੈ। ਕੱਦ ਕਾਠ ਵਾਲੀ ਵੈੜ ਆਈ ਉਵੇਂ, ਕੋਈ ਛੋਟੀ ਜਿਹੀ ਨਹੀਂ।
ਹਾਂ
ਹੁਣ ਵੇਖਿਆ ਬਾਈ, ਹੁਣ ਵੱਛੀਆਂ ਚੰਗੀਆਂ ਇਹਦੀਆਂ ਥਣ ਛੋਟਾ ਆ ਜਾਂਦਾ, ਇਹਦਾ ਥਣ ਮੁੱਠੀ ਵਾਲਾ ਹੋਵੇ।
ਹਾਂ, ਥਣ ਸੋਹਣਾ ਹਨਾ। ਬਾਕੀ ਮਨਦੀਪ ਆਪਣਾ ਇਹ ਵੀ ਹੁੰਦਾ ਹਨਾ, ਆਪਾਂ ਬਾਹਲਾ ਰੇਟ ਵਧਾ ਕੇ ਨਹੀਂ ਪੈਂਹਠ ਹਜ਼ਾਰ ਕਰਕੇ ਵਾ ਪੰਜ ਚਾਰ ਹਜ਼ਾਰ ਘਟਾਈ ਚੱਲੀਏ ਕਿ ਨਹੀਂ?
ਨਹੀਂ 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 ਬਈ, ਉਹਨਾਂ ਕੋ ਮੰਗੋ ਜਿੰਨੇ ਲੈਣੇ ਆ ਜੀ।
ਜਿੰਨੇ ਲੈਣੇ ਆਪਾਂ ਹਨਾ ਬਈ।
ਹਾਂ ਬਾਈ, ਕੋਈ ਮਾਣ ਤਾਣ ਅਗਲੇ ਦਾ ਆਏ ਦਾ ਕਰੋ ਹਨਾ, ਐਵੇਂ ਪਹਿਲਾਂ ਬਾਹਲੇ ਮੰਗ ਲੈਣੇ ਮੁੜ ਕੇ ਫੜਾ ਐਵੇਂ ਵਾਂਗੂ ਦੇਣੀ, ਉਹਦਾ ਕੀ ਫਾਇਦਾ ਜੀ।
ਉਹ ਚਲ ਹਾਂ, ਉਹ ਤਾਂ ਚਲ ਹਾਂ, ਉਹਦਾ ਕੋਈ ਫਾਇਦਾ ਨਹੀਂ ਹੈ ਨਾ।
ਹਾਂਜੀ, ਮੁੜ ਕੇ ਹਰੇਕ ਕਹਿੰਦਾ ਯਾਰ ਮੈਂ ਵੀ ਇੰਨੇ ਦੀ ਲੈ ਲੈਣੀ ਸੀਗੀ।
ਹਾਂ
ਬਾਕੀ ਇਹਨਾਂ ਕਰਮ ਵਾਲੀ ਦਵਾਈ ਹੁਣ ਰੋਤੀ ਹੁਣ ਆਈ ਹੈ ਵਿਚਾਰਿਆਂ ਦੀ।
ਹਾਂ। ਬਾਕੀ ਮਨਦੀਪ ਹੋਰ ਕੋਈ ਇਹਦੇ ਚ ਇਹ ਚੱਕਰ ਆ ਵੀ ਇਹ ਕਿਹੜਾ ਵੀ ਮੂੰਹ ਵਾਲਾ ਏ ਤੇਰੇ ਹਨਾ, ਇਹ ਤਾਂ ਸੂਈ ਖੜੀ ਆ ਕਿ ਨਹੀਂ?
ਹਾਂਜੀ, ਬਸ ਸਹੀ ਗੱਲ ਹੈ। ਸੂਈ ਖੜੀ, ਇਹਦਾ ਖੁੱਲੀ ਕਿਤਾਬ ਆਈ।
ਹਾਂ, ਵੀ ਆਦੀ ਆਦੀ ਚੋਕ ਏ ਕਿਵੇਂ ਮਰਜੀ ਅਗਲਾ ਹਨਾ।
ਹਾਂ, ਆਪਦੀ ਦੋ ਟਾਈਮ ਚੋ ਕੇ ਇੱਕ ਤਾਂ ਹੁਣ ਆਪਾਂ ਵੀਡੀਓ ਚਵਾਤੀ ਆ, ਸ਼ਾਮ ਨੂੰ ਅਗਲਾ ਫੇਰ ਆ ਕੇ ਆਪਦੀ ਤਸੱਲੀ ਕਰਕੇ ਲੈ ਜਾਵੇ।
ਹਾਂ, ਤਸੱਲੀ ਕਰਕੇ ਲੈ ਲਵੇ ਹਨਾ, ਫੇਰ ਵੀ ਬੰਦਾ ਕਹੇ ਹਨਾ।
ਜੇ ਸ਼ਾਮ ਨੂੰ ਨਾ ਬਣੀ ਹੋਵੇ ਇੰਨਾ ਫਿਰ ਵੀ ਹੈ। ਹਾਂਜੀ, ਬਾਕੀ ਚੁਆਈ ਦਾ ਟਾਈਮ ਆਪਾਂ ਹੁਣ ਦੱਸ ਦੇਣਾ, ਉਸ ਹਿਸਾਬ ਨਾਲ ਚੱਲ ਹਨਾ ਅਗਲਾ ਟਾਈਮ ਅਗਲਾ, ਕਿਉਂਕਿ ਹੁਣ ਬਈ ਦਿਨਾਂ ਦਾ ਫਰਕ ਆ, ਅਗਲਾ ਪੰਜ ਵਜੇ ਆ ਖੜ ਜਾਂਦਾ ਵਾ।
ਹਾਂ, ਫਰਕ ਆ ਬਾਈ।
ਹੁਣ ਮੇਲਾ ਸਾਢੇ ਸੱਤ ਹੋ ਗਏ ਹੋਣਗੇ,
ਹਾਂ, ਹੁਣ ਮੇਰੇ ਹਿਸਾਬ ਨਾਲ ਵੀ ਹਾਂ ਹੁਣ ਟਾਈਮ ਹੋਇਆ ਪਿਆ, ਇਹ ਆਪਾਂ ਦਿਖਾਈ ਦਿੰਦੇ ਦੂਜੇ ਫੋਨ ਤੋਂ। ਹਾਂ
ਅਗਲਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਆ ਜਾਵੇ ਵੀ ਹੁਣ ਸ਼ਾਮ ਨੂੰ ਅਗਲਾ ਚੋਵੇ ਹਨਾ, ਮੁੜ ਕੇ ਉਹ ਦੁੱਧ ਤਾਂ ਬਈ ਸ਼ਾਮ ਨੂੰ ਫਿਰ ਉਸ ਹਿਸਾਬ ਨਾਲ ਥੋੜਾ ਜਿਹਾ ਘਟੂਗੀ, ਫਰਕ ਤਾਂ ਪਾਊਗਾ।
ਹਾਂ ਬਿਲਕੁਲ ਬਾਈ। ਹਾਂ ਹਾਂ, ਬਾਕੀ ਹੁਣ ਬਾਈ ਆਪਾਂ ਆਪਾਂ ਆਪਦੇ ਘਰੇ ਹੀ ਰੱਖਦੇ ਆ, ਸਵੇਰੇ ਪਸ਼ੂਆਂ ਦਾ ਦੁੱਧ ਵੱਧ ਹੁੰਦਾ ਬਾਈ ਹੁਣ, ਹਨਾ, ਕਿਉਂਕਿ ਰਾਤ ਨੂੰ ਪਸ਼ੂ ਰੈਸਟ ਵੀ ਕਰ ਜਾਂਦਾ, ਰਾਤਾਂ ਵੱਡੀਆਂ।
ਹਾਂਜੀ, ਵੱਧ ਹੁੰਦਾ। ਹਾਂਜੀ ਹਾਂਜੀ ਹਾਂਜੀ। ਬਾਕੀ ਹੁਣ ਆਪਣਾ ਟਾਈਮ ਲੇਟ ਆਵੇ ਹਨਾ, ਨਹੀਂ ਤਾਂ ਛੇ ਵਜੇ ਦਿਨ ਚੋਈ ਜਾਣੀ ਸੀ ਉਸ ਹਿਸਾਬ ਨਾਲ।
ਹਾਂ ਹਾਂ ਮਨਦੀਪ, ਕਿੰਨਾ ਦੁੱਧ ਸਹੀ ਜਿਹੜਾ ਬਾਈ ਚਵਾ ਦਾਂਗੇ ਆਪਾਂ ਬਾਈ?
ਬਾਈ ਬਾਰਾਂ ਕਿਲੋ।
ਬਾਰਾਂ ਕਿਲੋ ਹਨਾ, ਕੋਈ ਵੀ ਬੰਦਾ ਚੋਈ ਚੱਲਿਆ ਆਪਣੇ ਕੋਲੇ ਆ ਕੇ ਹਨਾ।
ਹਾਂਜੀ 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 ਹਾਂਜੀ।
ਬਾਰਾਂ ਕਿਲੋ ਦੁੱਧ ਤੇ ਮੁੱਲ ਇਹਦਾ ਬਾਕੀ ਤਾਂ ਬਾਈ ਨੇ ਪਚਵੰਜਾ ਹਜ਼ਾਰ। ਤੇ ਉਹਦੇ ਚੋਂ ਵੀ ਕੋਈ ਬਾਈ ਕਹਿੰਦਾ ਵੀ ਚੱਲ ਕੋਈ ਨਹੀਂ, ਕੋਈ ਸੱਜਣ ਆਊਗਾ, ਉਹਦਾ ਕੋਈ ਉਹੋ ਜਿਹਾ ਮਾਣ ਤਾਣ ਹੋ ਜਾਊਗਾ, ਪਰ ਬਾਹਲਾ ਨਹੀਂ ਫਰਕ ਹੋਊਗਾ, ਕੋਈ ਬੰਦਾ ਕਹਦੇ ਵੀ।
ਕਿਉਂਕਿ ਬਈ ਉਹਨੇ ਕੁ ਲੈਣ ਦੇਣ ਵਾਲੀ ਮੰਗੀ ਦੇ ਆ, ਐਵੇਂ ਜ਼ਿਆਦਾ ਮੰਗੀ ਆ ਉਹਦਾ ਕੀ ਫਾਇਦਾ ਬਈ।
ਹਾਂ
ਜੇ ਹੁਣ ਮੈਂ ਪੈਂਹਠ ਕਰੀ ਜਾਵਾਂ, ਮੁੜ ਕੇ ਫੜਾਉਣ ਤੇ ਐਵੇਂ ਵਾਂਗੂ ਫੜਾਉਣ ਦੇ ਉਹਦਾ ਨਹੀਂ।
ਹਾਂ ਨਹੀਂ, ਉਹਦਾ ਕੋਈ ਫਾਇਦਾ ਨਹੀਂ ਬਾਈ। ਹਾਂ,
ਹਾਂਜੀ, ਜੇ ਜੀ ਚੀਜ਼ ਆ ਉਹ ਜਿਹਾ ਰੇਟ ਆ ਜੀ।
ਬਾਕੀ ਬੰਦੀ ਗੋਡਾ ਬੰਦ ਕਰੀ, ਮੈਂ ਬਾਲਟੀ ਦਿਖਾਦਾ ਬਾਈ ਦੀ, ਬਾਲਟੀ ਨਹੀਂ ਕੋਈ ਹੋਈ ਜੀ, ਆਹ ਦੇਖੋ ਬਾਈ।
ਲਓ ਜੀ, ਇਹ ਮਾਤਾ ਦੀ ਬਈ ਦਾਜ ਵਾਲੀ ਬਾਲਟੀ ਆ, ਪਿੱਤਲ ਵਾਲੀ, ਜਿਹੜੇ ਪਹਿਲੇ ਜ਼ਮਾਨੇ ਦੇ ਸੀ।
ਹਾਂ ਹਾਂ, ਕੋਈ ਉਹ ਛੋਟੀ ਬਾਲਟੀ ਨਹੀਂ ਕੋਈ।
ਹਾਂਜੀ, ਨਹੀਂ ਤਾਂ ਨਿੱਕੀ ਜਿਹੀ ਬਾਲਟੀ ਰੱਖ ਲੈਣੀ ਬਈ, ਉਹਦਾ ਕੀ ਫਾਇਦਾ।
ਹਾਂ, ਬਾਕੀ ਕੱਦ ਕਾਠੇ ਵਾਲੀ ਹੈ, ਬਾਕੀ ਬਾਈ ਚਾਰੂ ਚੂਰੂ ਆ ਕਿ ਨਹੀਂ?
ਪੂਰੀ ਬਈ ਜੋ ਮਰਜ਼ੀ ਸਿੱਟੀ ਉਹੀ ਖਾ ਜੂਗੀ।
ਹਾਂ, ਚਾਰੂ ਪਸ਼ੂ ਦਾ ਇਹੀ ਹੈ ਵੀ ਉਹਨੇ ਦੁੱਧ ਦੇਣਾ ਹੀ ਦੇਣਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਬਾਕੀ ਕੋਈ ਵਿਚਾਰੀ ਕਰਮਾਂ ਨੇ ਓਪਰਾ ਨਹੀਂ ਕੀਤਾ ਗਾ, ਬੱਚਾ ਨਾਲ ਆ ਬਈ ਐਵੇਂ।
ਹਾਂ, ਬਾਕੀ ਇੱਕ ਚੀਜ਼ ਖਾਸੀਅਤ ਹੁੰਦੀ ਹੈ ਬਾਈ, ਜਿਵੇਂ ਲੇਵਾ ਬੰਦਾ ਉਹ ਜਾਨਵਰ ਬਾਈ ਝਾੜ ਗਿਆ ਦਾ ਮਤਲਬ ਦੁੱਧ ਵਾਲਾ ਹੀ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਕਈ ਪਸ਼ੂਆਂ ਦੇ ਹੁੰਦਾ ਲੇਵਾ ਬਾਹਲੀ ਦਿੱਖ ਦੇਈ ਜਾਂਦੇ ਨੇ, ਦੁੱਧ ਦੋ ਕਿੱਲੋ ਡੇਢ ਕਿੱਲੋ ਕੱਢਦੇ ਕਿ ਨਹੀਂ?
ਹਾਂਜੀ ਹਾਂਜੀ, ਸਹੀ ਗੱਲ ਹੈ। ਲੇਵਾ ਤਾਂ ਬਾਈ ਹੁਣ ਦੁਪਹਿਰ ਤੱਕ ਵੇਖਿਆ ਬਣ ਜਾਂਦੀ ਪੂਰੀ।
ਹਾਂ
ਹੁਣ ਆਪਾਂ ਵੀਡੀਓ ਦੇ ਚਵਾਤੀ ਆ, ਅਗਲੇ ਨੂੰ ਪਤਾ ਲੱਗ ਗਿਆ ਵੀ ਖਾਲੀ ਹੋ ਗਈ ਆ।
ਹਾਂ ਬਿਲਕੁਲ ਬਾਈ। ਹਾਂ, ਦੁੱਧ ਮਨਦੀਪ ਦੇ ਸਹੀ ਆ ਪਏ ਥੱਲੇ ਬਾਰਾਂ ਕਿੱਲੋ ਕੋਈ।
ਐ ਬਾਰਾਂ ਕਿਲੋ ਆ ਬਈ। ਸ਼ਾਮ ਨੂੰ ਕੋਈ ਥੋੜੇ ਘਣੇ ਦਾ ਫਰਕ ਪਾ ਜੂਗੀ, ਇਹ ਤਾਂ ਹੈ ਨਹੀਂ ਜੇ ਹੁਣ ਸਵੇਰੇ ਬਾਲਟੀ ਐ ਕੀਤੀ ਸ਼ਾਮ ਨੂੰ ਵੀ ਕਿਲੋ ਦੋ ਕਿਲੋ ਹੀ ਦਊਗੀ।
ਹਾਂ, ਥੋੜੇ ਬਹੁਤੇ ਦਾ ਪਜੂ ਹਨਾ, ਬਾਹਲਾ ਨਹੀਂ ਪੈਂਦਾ ਹਨਾ।
ਹਾਂ, ਥੋੜਾ ਬਹੁਤਾ ਫਰਕ ਪਊ, ਬਾਹਲਾ ਨਹੀਂ ਪੈਂਦਾ ਬਈ। ਹਾਂਜੀ,
ਤੇ ਲਓ ਜੀ ਮਿੱਤਰੋ, ਬਾਰਾਂ ਕਿੱਲੋ ਦੁੱਧ ਤੇ ਆਪ ਦੋ ਦੰਦ, ਮੁੱਲ ਇਹਦਾ ਬਾਈ ਨੇ ਕਰਤਾ ਪਚਵੰਜਾ ਹਜ਼ਾਰ ਰੁਪਏ। ਤੇ ਬਾਕੀ ਦੁੱਧ ਦੁੱਧ ਐਨ ਬਾਈ ਕਹਿੰਦਾ ਚਿੱਟਾ ਹਨਾ, ਜਿਵੇਂ ਆਪਾਂ ਕਹਿ ਦਈਏ।
ਚਿੱਟਾ ਬਈ ਚਿੱਟਾ ਮੱਝ ਵਰਗਾ ਦੁੱਧ।
ਹੂੰ ਬਾਕੀ ਜਾਤ ਬਰੀਡ ਸੋਹਣੀ ਆ, ਫੇਸ ਫੂਸ ਕੁਆਲਿਟੀ, ਬਾਕੀ ਬਾਈ ਦੱਸਦਾ ਦੋ ਦੰਦਾਂ ਹਨਾ, ਦੰਦਾਂ ਚ ਜਿਹੜੀ ਸਭ।
ਹਾਂਜੀ, ਬਾਕੀ ਬਈ ਦੋ ਦੰਦ ਆ ਬਈ ਹਜੇ।
ਹੂੰ
ਬਾਕੀ ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ ਬਈ, ਜਿਹੜਾ ਮਰਜ਼ੀ ਚੋਈ ਜਾਵੇ।
ਕੋਈ ਚੱਕਰ ਨਹੀਂ ਹਨਾ।
ਹਾਂਜੀ,
ਤੇ ਬਾਕੀ ਮਨਦੀਪ ਆ ਬਾਈ, ਆਪਾਂ ਅੱਗੇ ਵੀ ਵੀਡੀਓ ਬਣਾਉਣੇ ਆ ਨਾ, ਤੂੰ ਆਪ ਚ ਬਾਈ ਕਰਦਾ ਕਰਕੇ ਬਾਈ ਤੂੰ ਚੋਕ ਹੀ ਲੈਣਾ ਪਸ਼ੂ ਹਨਾ ਸੂਆ ਹਨਾ।
ਹਾਂਜੀ ਬਾਈ। ਬਾਈ ਦੋ ਟਾਈਮ ਆਪਾਂ ਚੋ ਕੇ ਪਹੂ ਲੈ ਕੇ ਆਈਦਾ।
ਹਾਂ,
ਜੇ ਆਪਦੇ ਵਾਸਤੇ ਚੰਗਾ ਲਵਾਂਗੇ ਬਾਈ, ਫਿਰ ਗਾਹਕ ਨੂੰ ਤਾਂ ਫੇਰ ਹੀ ਦਵਾਂਗੇ।
ਫੇਰ ਹੀ ਗਾਹਕ ਨੂੰ ਦੇਵਾਂਗੇ ਹਨਾ,
ਹਾਂਜੀ, ਪਹਿਲਾਂ ਤਾਂ ਪਹੂ ਆਪਾਂ ਆਪਦੇ ਵਾਸਤੇ ਲਈਦਾ, ਗਾਹਕ ਵਾਸਤੇ ਤਾਂ ਬਾਅਦ ਚ।
ਅਸੀਂ ਦੁੱਧ ਦਾ ਹਨਾ। ਹਾਂ, ਤੇ ਮਨਦੀਪ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ,
ਹਾਂਜੀ ਹਾਂਜੀ ਬਾਈ, ਪਿੰਡ ਆਪਣਾ ਕੋਟ ਕਰੋੜ ਖੁਰਦ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਮੋਬਾਈਲ ਨੰਬਰ ਹੈ ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ ਜੀ।
ਤੇ ਮੋਬਾਈਲ ਨੰਬਰ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜੇ ਇਹ ਗਾਵਾਂ ਸੇਲ ਵੀ ਹੋ ਜਾਂਦੀਆਂ, ਤੁਹਾਨੂੰ ਵੀਡੀਓ ਲੇਟ ਵੀ ਮਿਲਦੀ ਆ, ਇਦਾਂ ਦੇ ਭਾਅ ਵਾਲੀਆਂ ਤੇ ਜਿਹੜੀ ਗਰੰਟੀ ਵਾਲੀ ਚੀਜ਼ ਹੈ ਨਾ, ਬਾਈ ਦੇ ਫਾਰਮ ਤੋਂ ਮਿਲ ਜੂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।